ਹੋ ਕੇ ਇੱਕ ਮੁੱਠੀ ਬਣਾ ਲੈਂਦੇ ਹੈ, ਤਾਂ ਇਹ ਮਿਸ਼ਨ ਨਿਸ਼ਚੇ ਬਣਨਾ ਹੈ। ਕੱਲੇ ਪੰਜਾਬ ਪੁਲਿਸ ਕੁਝ ਨਹੀਂ ਕਰ ਸਕਦੀ ਹੈ। ਸੋ ਇੱਥੇ ਆਉਣ ਦਾ ਸਾਡਾ ਮਕਸਦ ਇਹੀ ਹੈ। ਦੇਖੋ, ਪੁਲਿਸ ਵਾਸਤੇ ਤੇ ਕੋਈ ਮੰਡੇ ਨਹੀਂ ਹੁੰਦਾ, ਕੋਈ ਐਤਵਾਰ ਨਹੀਂ ਹੁੰਦਾ, ਲੇਕਿਨ ਬਾਕੀ ਸਾਰੇ ਡਿਪਾਰਟਮੈਂਟਸ ਦੀ ਐਤਵਾਰ ਨੂੰ ਛੁੱਟੀ ਹੁੰਦੀ ਹੈ। ਸੋ ਛੁੱਟੀ ਹੋਣ ਤੋਂ ਬਾਵਜੂਦ ਅੱਜ ਹੈਲਥ ਡਿਪਾਰਟਮੈਂਟ, ਸਾਡੇ ਸਾਰੇ ਡਾਕਟਰਸ ਇੱਥੇ, 10 ਡਾਕਟਰਸ ਇੱਥੇ ਹੈਗੇ, ਵੱਖ-ਵੱਖ ਜਿਹੜੀ ਬਿਮਾਰੀਆਂ ਹੈਗੀਆਂ ਉਹਨਾਂ ਦਾ ਇਲਾਜ ਕਰਨ ਵਾਸਤੇ ਇੱਥੇ ਤੁਹਾਡੇ ਤੱਕ ਆਏ ਨੇ। ਮਿਸਟਰ ਪੋਪਲੀ ਸਪੈਸ਼ਲੀ ਅੱਜ ਟਾਈਮ ਕੱਢ ਕੇ ਆਏ ਨੇ ਐਂਡ ਮੋਸਟ ਇੰਪੋਰਟੈਂਟਲੀ ਐਮਐਲਏ ਸਾਹਿਬ ਆਪਣੇ ਪੂਰੇ ਪਰਿਵਾਰ ਕੇ ਸਾਥ ਇੱਥੇ ਆਏ ਨੇ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇਹ ਤੁਸੀਂ ਸਾਰੇ ਸਾਡਾ ਪਰਿਵਾਰ ਹੋ, ਤਾਂ ਅਸੀਂ ਸਾਰੇ ਆਪਣੇ ਪਰਿਵਾਰ ਨੂੰ ਮਿਲਣ ਇੱਥੇ ਆਏ ਨੇ ਤੇ ਇਹ ਵੀ ਕੁਝ ਗੱਲਾਂ ਸਾਂਝੀਆਂ ਕਰਨ ਆਏ ਨੇ ਕਿ ਪਿਛਲੇ 10-15 ਦਿਨਾਂ ਤੋਂ, ਜਦੋਂ ਤੋਂ ਅਸੀਂ ਇਹ ਮਿਸ਼ਨ ਮੋਡ 'ਚ ਸਟਾਰਟ ਕੀਤਾ ਹੈ, ਕੰਮ ਪਹਿਲੇ ਵੀ ਹੋ ਰਿਹਾ ਸੀ, ਪਿਛਲੇ 3 ਮਹੀਨਿਆਂ ਤੋਂ ਵੀ ਕੰਮ ਹੋ ਰਿਹਾ ਹੈ, ਬਹੁਤ ਰਿਕਵਰੀਜ਼ ਵੀ ਹੋ ਰਹੀ ਹੈ, ਲੇਕਿਨ ਇਹਨੂੰ ਇੱਕ ਅੰਬ੍ਰੇਲਾ, ਇੱਕ ਪ੍ਰੋਪਰ ਇੱਕ ਬ੍ਰਾਂਡਿੰਗ ਦੀ ਗਈ ਕਿ ਅਸੀਂ ਇਹ ਕੰਮ ਹੁਣ ਕਰਨ ਲੱਗੇ ਹਾਂ ਤੇ ਤੁਸੀਂ ਸਾਰੇ ਕੇ ਸਾਰੇ ਸਾਡੇ ਨਾਲ ਆ ਕੇ ਮਿਲੋ। ਸੋ ਪਿਛਲੇ 10 ਦਿਨਾਂ 'ਚ 150 ਤੋਂ ਵੱਧ ਨਸ਼ਾ ਤਸਕਰ ਆਲਰੇਡੀ ਫੜੇ ਜਾ ਚੁੱਕੇ ਹਨ, ਜਸਟ 10 ਦਿਨਾਂ 'ਚ। ਸੋ ਇਹ ਜਿਹੜੀ ਫਿਗਰਸ ਅਸੀਂ ਤੁਹਾਨੂੰ ਦੇ ਰਹੇ ਹਾਂ, ਉਹਦਾ ਦੇਣ ਦਾ ਇੱਕੋ ਹੀ ਮਕਸਦ ਹੁੰਦਾ ਹੈ ਕਿ ਸਾਡੇ ਦਿਮਾਗ 'ਚ ਇਹ ਹੁੰਦਾ ਹੈ ਕਿ ਪੁਲਿਸ ਆਂਦੀ ਹੈ, ਸ਼ਾਮੀ ਅੱਧਾ ਘੰਟਾ ਸਾਡੇ ਨਾਲ ਗੱਲਬਾਤ ਕਰਦੀ ਹੈ, ਫਿਰ ਚਲੀ ਜਾਂਦੇ ਹੈ, ਮਹੀਨੇ ਤੱਕ ਪੁਲਿਸ ਵਾਲਾ ਲੱਭਦਾ ਨਹੀਂ ਹੈ। ਅਸੀਂ ਪਹਿਲਾਂ ਬੰਦਾ ਫੜਦੇ ਹਾਂ, ਫਿਰ ਤੁਹਾਡੇ ਕੋਲ ਆਂਦੇ ਕਿ ਦੇਖੋ, ਤੁਹਾਡੇ ਪਿੰਡ ਦਾ ਜਾਂ ਤੁਹਾਡੇ ਜਿਹੜਾ ਬਰਾਬਰਲਾ ਪਿੰਡ ਹੈ, ਉੱਥੇ ਅਸੀਂ ਇਹ ਬੰਦਾ ਫੜਿਆ, ਹੁਣ ਤੁਸੀਂ ਸਾਨੂੰ ਹੋਰ ਦੱਸੋ। ਇਸ ਤੋਂ ਇਲਾਵਾ ਪੁਲਿਸ ਕੋਲ ਸਾਰਾ ਕੁਝ ਜਾਣਕਾਰੀ ਨਹੀਂ ਹੁੰਦੀ ਹੈ। ਜਿਹੜੀਆਂ ਸਾਡੀ ਜਾਣਕਾਰੀਆਂ ਹੁੰਦੀਆਂ, ਉਹ 'ਚ ਨਵੀਆਂ ਗੱਲਾਂ ਤੁਸੀਂ ਸਾਨੂੰ ਦੱਸੋਗੇ ਕਿ ਜੀ ਪਹਿਲਾਂ ਨਹੀਂ ਕਰਦਾ ਸੀ, ਹੁਣ ਇਹ ਕੰਮ ਕਰਨ ਲੱਗਿਆ, ਤਾਂ ਉਹ ਤੁਸੀਂ ਸਾਨੂੰ ਦੱਸੋਗੇ ਤਾਂ ਆਪਾਂ ਨੈਕਸਟ ਟਾਈਮ ਉਹਨੂੰ ਬੰਦੇ ਨੂੰ ਫੜ ਕੇ ਅੰਦਰ ਦੇਵਾਂਗੇ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਹੁਣ ਮੈਂ ਵਾਪਸ ਰਿਪੀਟ ਕਰ ਰਹੀ ਹਾਂ, ਜ਼ਮਾਨਤੀ ਨਾ ਬਣੋ। ਬੰਦਾ ਫੜਦੇ ਹਾਂ ਅਸੀਂ, ਉਹਨਾਂ ਦੇ ਮਗਰ ਨਾ ਆਓ, ਤੁਸੀਂ ਉਹਦਾ ਸੋਸ਼ਲ ਬਾਇਕਾਟ ਕਰੋ। ਉਹ ਜਿਹੜਾ ਪਰਿਵਾਰ ਨਸ਼ੇ ਦੇ ਇਸ ਧੰਦੇ 'ਚ ਹੈਗਾ, ਉਹਨੂੰ ਉਹਦੇ ਘਰੇ ਆਣਾ ਜਾਣਾ ਛੱਡ ਦਿਓ। ਉਹਦੇ ਵਿਆਹ, ਸ਼ਾਦੀ, ਮਰਗ ਆਪਾਂ ਨਾ ਜਾਈਏ। ਉਹਨਾਂ ਵਾਸਤੇ ਸਭ ਤੋਂ ਵੱਡੀ ਜਿਹੜੀ ਪਨਿਸ਼ਮੈਂਟ ਹੈਗੀ, ਉਹ ਇਹੀ ਹੈਗੀ, ਭਾਵੇਂ ਉਹਨੂੰ ਕਿੰਨੀ ਵੀ ਜੇਲ੍ਹ 'ਚ ਭੇਜ ਦੇਣ। ਜਦੋਂ ਇਹ ਇੱਕ ਮੂਵਮੈਂਟ ਸਟਾਰਟ ਹੋਊਗਾ ਤਾਂ ਇਹ ਮਿਸ਼ਨ ਬਣੂਗਾ। ਹਲੇ ਤਾਂ ਅਸੀਂ ਸਟਾਰਟ ਕੀਤਾ ਹੈ, ਤਾਂ ਇਹਨੂੰ ਉਸ ਲੈਵਲ ਤੇ ਲੈ ਕੇ ਜਾਣਾ ਹੈ। ਇੱਕ ਬੱਚੇ ਇੱਥੇ ਬੈਠੇ ਨੇ ਸਾਰੇ, ਤੁਹਾਡਾ ਵੱਡਾ ਭਰਾ ਅਗਰ ਕੁਝ ਗਲਤ ਕੰਮ ਕਰੂਗਾ, ਉਹਨੂੰ ਰੋਕੋਗੇ? ਉਹ ਘੂਰ ਦੇਗਾ ਤੈਨੂੰ, ਫਿਰ ਕੀ ਕਰੇਗੀ ਤੂੰ?
पुलिस से कांटेक्ट करेंगे, शाबाश। बस, this is the confidence which we want. Number पता है क्या है नंबर? 112। ਬਸ ਨਵਾਂ ਨੰਬਰ ਹੈ ਇਹ। ਪਹਿਲਾਂ ਇਹ 100 ਨੰਬਰ ਸੀ, ਹੁਣ ਬਹੁਤ ਸੌਖਾ ਹੈ, 112। बस ये याद कर लो, सारे बच्चों को मैं कह रही हूँ, ठीक है? ਫੋਨ ਸਾਰਿਆਂ ਦੇ ਕੋਲ ਹੈ, ਫੋਟੋ ਖਿੱਚ ਕੇ ਭੇਜੋ ਇਸ ਨੰਬਰ ਤੇ। ਨਹੀਂ ਆਪਣੀ ਆਇਡੈਂਟੀਟੀ ਦੱਸਣਾ ਚਾਹੁੰਦੇ ਹੋ, ਇੱਕ ਪਰਚੀ 'ਚ ਲਿਖ ਕੇ ਸਾਨੂੰ ਪੋਸਟ ਕਰ ਦਿਓ। ਪੋਸਟ ਕਰਨਾ ਤੇ ਆਂਦਾ ਹੈ, ਈਮੇਲ ਕਰ ਦਿਓ। ਇਹ ਜਿਹੜੇ ਅਸੀਂ ਬੋਰਡ ਲਗਾਏ ਹੋਏ, ਇਹਨਾਂ ਤੇ ਈਮੇਲ ਆਈਡੀ ਵੀ ਲਿਖੀ ਹੋਈ ਹੈ ਬਾਹਰ, ਜਾਂ ਇੱਥੇ ਲੱਗਿਆ ਹੋਇਆ ਹੈ, ਉੱਥੇ ਨੰਬਰ ਵੀ ਲਿਖਿਆ ਹੋਇਆ ਹੈ। ਸੋ ਇਹ ਹੈ ਮਿਸ਼ਨ ਨਿਸ਼ਚੇ। ਕੋਈ ਬਹੁਤ ਆਪਾਂ ਆਸਮਾਨ ਤੋਂ ਉਤਾਰ ਕੇ ਨਹੀਂ ਲੈ ਕੇ ਆਏ। ਜਿਹੜਾ ਸਾਡਾ ਪੁਲਿਸ ਦਾ ਕੰਮ ਹੈ, ਪ੍ਰਸ਼ਾਸਨ ਦਾ ਜਿਹੜਾ ਕੰਮ ਹੈ, ਜਿਹਦੇ 'ਚ ਸਾਨੂੰ ਬਹੁਤ ਜ਼ਿਆਦਾ ਇੱਕ ਐਨਕਰੇਜਮੈਂਟ ਮਿਲ ਰਿਹਾ ਹੈ ਐਮਐਲਏ ਸਾਹਿਬ ਵੱਲੋਂ, ਸਰਕਾਰ ਵੱਲੋਂ, ਸਾਡੇ ਸੀਐਮ ਸਾਹਿਬ ਵੱਲੋਂ, ਉਹੀ ਅਸੀਂ ਇਮਾਨਦਾਰੀ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। So with this I would like to request ਕਿ ਮਿਸਟਰ ਪੋਪਲੀ ਕੁਝ ਆਪਣੇ ਵਰਡਸ ਸ਼ੇਅਰ ਕਰਨ ਔਰ ਐਮਐਲਏ ਸਾਹਿਬ ਜੋ ਹੈ ਫਿਰ ਤੁਹਾਨੂੰ ਐਡਰੈਸ ਕਰਨ। Thank you. Marshal ਤੇ ਸਾਰੀ ਜਿਹੜੀ ਪੰਚਾਇਤਾਂ ਇੱਥੇ ਹੈਗੀ, ਉਹਨਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਔਰ thank you for having us here. ਮੈਂ ਇੱਕ ਗੱਲ, Mister Marshal, I will differ. ਤੁਸੀਂ ਇਹ ਕਿਹਾ ਕਿ ਇਹ ਮੇਰਾ ਮਿਸ਼ਨ ਹੈ ਜਾਂ ਇਹ ਪੰਜਾਬ ਪੁਲਿਸ ਦਾ ਮਿਸ਼ਨ ਹੈ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਣੀ। ਬੇਟਾ, ਇੱਥੇ ਆ, इधर आ, खड़े होके इधर आओ, ये दिखाओ, घुमाओ। ये मुट्ठी है। This is Mission Nishchay. Health department, civil administration, Punjab Police, panchayat, finally हमारी ਪੋਲੀਟੀਕਲ ਐਡਮਿਨਿਸਟ੍ਰੇਸ਼ਨ, ਐਮਐਲਏ ਸਾਹਿਬ ਸਾਡੇ ਨਾਲ।
ਕੋਈ ਵੀ ਚੀਜ਼ ਪਤਾ ਕਦੋਂ ਸਕਸੈਸਫੁਲ ਹੁੰਦੀ ਹੈ? ਜਦੋਂ ਪਾਰਟਿਸਪੇਸ਼ਨ ਪਬਲਿਕ ਦੀ ਹੋਵੇ। ਉਹ ਜਿਹੜਾ ਆਪਰੇਸ਼ਨ ਨਿਸ਼ਚੇ ਹੈ, ਉਹ ਆਪਣੇ ਮੁਕਾਮ ਤੱਕ ਉਦੋਂ ਹੀ ਪਹੁੰਚੇਗਾ ਜਦੋਂ ਤੁਸੀਂ ਲੋਕ ਉਹਦੇ ਵਿੱਚ ਹੈਲਪ ਕਰੋਗੇ। ਤਾਂ ਬੜਾ ਫੂਲ ਪ੍ਰੂਫ ਸਿਸਟਮ ਬਣਾਇਆ ਹੈ। ਤੁਸੀਂ ਦੇਖੋ, ਜਿਹੜੇ ਵੀ ਨਸ਼ੇ ਤਸਕਰ ਪਕੜੇ ਗਏ ਹੈ ਜਾਂ ਜਿਹੜੇ ਉਹਨਾਂ ਨੂੰ ਪਕੜਾ ਰਹੇ ਹੈ, ਕਿਸੇ ਦਾ ਨਾਮ ਨਹੀਂ ਬਾਹਰ ਆਇਆ। ਤੋ ਆਇਡੈਂਟੀਟੀ ਵੀ ਅਸੀਂ ਸੀਕ੍ਰੇਟ ਰੱਖ ਰਹੇ ਹਾਂ। ਜੇ ਤੁਸੀਂ ਲੋਕ ਅੱਗੇ ਆਓਗੇ, ਪੰਚਾਇਤ ਵਾਲੇ ਅੱਗੇ ਆਉਣਗੇ, ਪਬਲਿਕ ਅੱਗੇ ਆਏਗੀ, ਤਾਂ ਹੀ ਇਹ ਸਾਡਾ ਜਿਹੜਾ ਮਿਸ਼ਨ ਹੈ ਨਾ, ਰੀਅਲ ਮੀਨਿੰਗ ਦੇ ਵਿੱਚ ਸਕਸੈਸਫੁਲ ਹੋਏਗਾ। ਕਿਉਂਕਿ ਮੈਡਮ ਨੇ ਤੁਹਾਨੂੰ ਸਾਰਾ ਐਕਸਪਲੇਨ ਕਰ ਦਿੱਤਾ ਹੈ, ਈਮੇਲ ਹੈ, 112 ਨੰਬਰ ਹੈ, ਤੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੀ ਹਮੇਸ਼ਾ ਤੁਹਾਡੇ ਨਾਲ ਹੈ। ਡੀਡੀਪੀਓ ਸਾਹਿਬ ਬੈਠੇ ਨੇ, ਤੋ ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਪੰਚਾਇਤਾਂ ਨੂੰ ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਇਨਵੋਲਵ ਕਰੋ। ਸਾਡੇ ਕੋਲ 434 ਪਿੰਡ ਨੇ, ਉਹਨਾਂ ਚੋਂ 177 ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਬਣ ਗਈ ਹੈ। ਬਾਕੀ ਮੈਮ ਅਸੀਂ ਵਿਦਇਨ 2-3 ਡੇ ਕੰਪਲੀਟ ਕਰ ਲਾਂਗੇ। ਤੋ ਅਗੇਨ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣਾ ਸਹਿਯੋਗ ਦਿਓ। ਜੈ ਹਿੰਦ।
ਇਹ ਮੈਂ ਇਮਾਨਦਾਰੀ ਨਾਲ ਕਹਿ ਰਿਹਾ, ਕੋਈ ਮੈਂ ਇਹ ਨਹੀਂ ਕਹਿ ਰਿਹਾ ਕਿ ਅਫਸਰ ਬੈਠੇ ਹੈ, ਰਕੇਸ਼ ਜੀ ਆਏ ਬੈਠੇ ਹੈ, ਰੂਪਨਗਰ ਤੋਂ, ਮੁੱਠਿਆਂ ਵਾਲੀ ਤੋਂ ਰਵਿੰਦਰ ਜੀ ਬੈਠੇ, ਚੀਮਨ ਬੈਠਾ ਹੈ, ਇਹ ਸਾਰੀ ਟੀਮ ਬੈਠੀ ਹੈ। ਅੱਜ ਬੜੀ ਖੁਸ਼ਕਿਸਮਤ ਹੈ ਸਾਡੇ ਪੰਜਾਬ ਦੀ ਕਿ ਜੋ ਬਿਮਾਰੀ ਪਿੱਛੋਂ ਚਲਦੀ ਆਈ, ਉਸ ਬਿਮਾਰੀ ਦੇ ਅੰਦਰ ਇੱਕ ਮਿਸ਼ਨ ਨਿਸ਼ਚੇ ਨਿਕਲ ਕੇ ਆਇਆ। ਮੈਂ ਸੁਣ ਰਿਹਾ ਸੀਗਾ, ਉਹਦੇ ਵਿੱਚ ਸਿਰਫ ਇਹ ਨਹੀਂ ਹੈ ਕਿ ਮੈਡਮ ਬੋਲਣਗੇ ਔਰ ਤੁਸੀਂ ਸੁਣ ਕੇ ਚਲੇ ਗਏ, ਉਹ ਸੈਮੀਨਾਰ ਨਹੀਂ ਹੈ। It is interaction with the people. ਤੁਸੀਂ ਆਪਣੀ ਗੱਲ ਨੂੰ ਸੁਣਨਾ ਹੈ, ਰੱਖਣਾ ਹੈ। ਡਾਕਟਰ ਬੰਦਾ ਹੈ, ਐਮਐਲਏ ਬੰਦਾ, ਅਫੀਸਰ ਬੰਦਾ, ਆਪਾਂ ਸਾਰੇ ਗਰਵ ਕਰਦੇ ਹਾਂ। ਜੇ ਸਾਡੇ ਪਿੰਡ ਦਾ ਬੰਦਾ ਕੋਈ ਨਸ਼ਾ ਕਰਦਾ ਹੈ, ਉਹਦਾ ਦੁੱਖ ਸਾਰਿਆਂ ਨੂੰ ਹੋਣਾ ਚਾਹੀਦਾ ਹੈ, ਨਾ ਕਿ ਉਹਦੇ ਮਾਪੇ ਨੂੰ ਹੋਣਾ ਚਾਹੀਦਾ। ਉਹਦੀ ਫੀਲਿੰਗ ਲੈ ਕੇ ਆਣੀ ਪਏਗੀ ਸਾਨੂੰ। ਅਸੀਂ ਖੁਦ ਤਮਾਸ਼ਾ ਬੰਦੇ ਹਾਂ। ਅਸੀਂ ਪੰਜਾਬੀਆਂ ਨੇ ਆਵਦੇ ਮੱਥੇ ਤੇ ਕਾਲਾ ਟੀਕਾ ਲਵਾ ਲਿਆ। ਪੰਜਾਬੀਆਂ 'ਚ ਇਹ ਵੀ ਖੂਬੀ ਹੈ ਕਿ ਸਭ ਤੋਂ ਜ਼ਿਆਦਾ ਦੁੱਧ ਪੀਂਦੇ ਆ, ਸਭ ਤੋਂ ਜ਼ਿਆਦਾ ਅਸੀਂ ਫਲ ਫਰੂਟ ਖਾਣ ਵਾਲੇ ਵੀ ਹਾਂ।